ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਨਜ਼ਦੀਕੀ ਕਸਬਾ ਔੜ ਵਿਖੇ ਤੇਜ਼ ਰਫਤਾਰ ਟਰੈਕਟਰ ਦਾ ਸੰਤੁਲਨ ਦਾ ਵਿਗੜਨ ਕਾਰਨ ਟਰਾਲੀ ਸਮੇਤ ਪਲਟ ਗਿਆ ਅਤੇ ਇਸ ਮੌਕੇ ਤੇ ਰਾਹਗੀਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਹੈ। ਇਹ ਟਰੈਕਟਰ ਟਰਾਲੀ ਔੜ ਦੇ ਰਾਹੋਂ ਰੋਡ ਸਥਿਤ ਪਲਟ ਗਿਆ ਹੈ ਅਤੇ ਮੌਕੇ ਤੇ ਹੀ ਪੁਲਿਸ ਦੇ ਅਧਿਕਾਰੀ ਵੀ ਪਹੁੰਚੇ ਤੇ ਉਹਨਾਂ ਨੇ ਜਾਂਚ ਵੀ ਕੀਤੀ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ।
ਹੈ ਕਿਹੜੀ ਆ ਇਹ ਕਾਕੇ? ਕਿਹਦੀ ਆ? ਲੈ ਕੇ ਕਿੱਥੇ ਚੱਲੇ ਆ?
ਮੇਰਾ ਹੈਗਾ ਜੀ ਏਐਸਏ ਕੁਲਦੀਪ ਸਿੰਘ ਜੀ, ਐਸਐਸਐਫ ਰਾਹੋਂ ਤੋਂ ਜੀ ਮੈਂ। ਹਾਂਜੀ।
ਆ ਜਿਹੜਾ ਦੁਰਘਟਨਾ ਹੋਈ ਹੈ, ਕਿਸ ਤਰ੍ਹਾਂ?
ਇਹ ਭਾਜੀ ਮੁੰਡਾ ਇਹਦੇ ਦੱਸਣ ਮੁਤਾਬਕ ਕਹਿੰਦਾ ਗਾ ਵੀ ਦੋ ਪੈਂਤੀ ਤੇ ਮੈਂ ਜਾਂ ਤਿੰਨ ਪੈਂਤੀ ਬਾਰੇ ਕਿੰਨੇ ਵਜੇ ਕਹਿ ਰਿਹਾ, ਇੱਧਰੋਂ ਰਾਹੋਂ ਤੇ ਲੁਧਿਆਣਾ ਸਾਈਡ ਨੂੰ ਜਾ ਰਿਹਾ ਸੀਗਾ ਜੀ। ਸਾਨੂੰ ਕਿਸੇ ਰਾਹਗੀਰ ਨੇ ਕਾਲ ਕੀਤੀ ਪੈਦਾ ਕਰਕੇ ਉੱਥੇ ਐਕਸੀਡੈਂਟ ਹੋ ਗਿਆ। ਅਸੀਂ ਆ ਕੇ ਦੇਖਿਆ ਆ ਤੇ ਅਸੀਂ ਲੋਕਾਂ ਦੀ ਹੈਲਪ ਦੇ ਨਾਲ ਇਹ ਟਰੈਕਟਰ ਕਢਾ ਕੇ ਪਾਸੇ ਨੂੰ ਤੇ ਇੱਕ ਪਾਸੇ ਟ੍ਰੈਫਿਕ ਅਸੀਂ ਚਾਲੂ ਕਰਾਈ ਆ, ਤੇ ਬਾਕੀ ਹੁਣ ਜੇਸੀਬੀ ਵਾਲੇ ਨੂੰ ਜਾਂ ਕਰੇਨ ਵਾਲੇ ਨੂੰ ਬੁਲਾ ਕੇ ਇਹ ਟਰੈਲੀ ਵੀ ਪਾਸੇ ਕਰਾ ਕੇ ਟੋਟਲੀ ਆਪਾਂ ਕਲੀਅਰ ਕਰਾਉਣਾ ਹੋਰ ਦਸ ਮਿੰਟਾਂ ਨੂੰ।
ਭਾਜੀ, ਤੁਹਾਨੂੰ ਬਿਲਕੁਲ ਸਿੱਧੀ ਰੋਡ ਤੇ ਸੀਗੀ ਟਰੈਲੀ, ਇਹ ਪਾਰਟੀ ਆ, ਤੁਹਾਨੂੰ ਕੀ ਲੱਗ ਰਿਹਾ ਟਰੈਲੀ ਹੋਊ ਸਪੀਡ ਕਿੰਨੀ ਕੁ?
ਜੀ। ਦੇਖੋ, ਅਹ ਲੱਗਦਾ ਤਾਂ ਹੈਗਾ ਹੈ, ਬਾਕੀ ਇਹ ਮੁੰਡੇ ਨੂੰ ਪਤਾ ਹੈ, ਲੱਗਦਾ ਹੈ ਵੀ ਸ਼ਾਇਦ ਓਵਰ ਸਪੀਡ ਵਿੱਚ ਵੀ ਹੋਵੇ, ਪਰ ਇਹ ਕਹਿ ਰਿਹਾ ਮੇਰਾ ਅਹ ਮਤਲਬ ਬੱਸ ਵਾਲੇ ਨੇ ਮੈਨੂੰ ਸਾਈਡ ਮਾਰੀ ਜਾਂ ਐਨੀ ਵੀ ਪਤਾ ਨਹੀਂ ਕੀ ਹੋਇਆ, ਪਰ ਜਿਸ ਹਿਸਾਬ ਨਾਲ ਲੱਗਦਾ ਆ ਓਵਰ ਸਪੀਡ ਹੋ ਸਕਦਾ ਮੁੰਡਾ ਇਹ।
ਕੋਈ ਭਾਜੀ ਕੋਈ ਨੁਕਸਾਨ ਕਿਸੇ ਤੇ ਸੱਟ ਚੋਟ?
ਨੁਕਸਾਨ ਤੋਂ ਬਚਾਇਆ ਇਹ ਮੁੰਡੇ ਨੂੰ ਪੁੱਛਿਆ ਸੀਗਾ ਵੀ ਜੇ ਤੈਨੂੰ ਪ੍ਰੋਬਲਮ ਹੈ ਤਾਂ ਤੈਨੂੰ ਲੈ ਜਾਂਦੇ ਆ, ਇਹ ਕਹਿੰਦਾ ਨਹੀਂ ਭਾਜੀ, ਮੈਨੂੰ ਕੋਈ ਅਹ, ਸੱਟ ਚੋਟ ਜਾਂ ਹੋਰ ਕਿਸੇ ਨੂੰ ਵੀ ਲੱਗੀ ਨਹੀਂ ਹੈਗੀ, ਬਿਲਕੁਲ ਸਹੀ ਹੈ।
ਆਪਣੀ ਭਾਜੀ ਪਾਰਟੀ ਕਿੰਨੇ ਕੁ ਟਾਈਮ ਦੇ ਵਿੱਚ ਪਹੁੰਚ ਗਈ?
ਅਸੀਂ ਉਹ ਪੰਜ ਸੱਤ ਮਿੰਟ ਚ ਪਹੁੰਚ ਗਏ ਜਦੋਂ ਕਾਲ ਆਈ ਆ, ਅਸੀਂ ਪੰਜ ਸੱਤ ਮਿੰਟ ਚ ਪਹੁੰਚ ਗਏ।